ਕਿ ਨਾ ਆਹ ਜਿਹੜਾ ਜੋੜ ਹੁੰਦਾ ਹੈ, ਆ ਸਾਰਾ ਹੀ ਜੋੜ ਕੱਢ ਦੇਣਾ ਵਿੱਚੋਂ, ਕੱਢ ਕੇ ਤੇ ਇੱਕ ਮੈਟਲ ਦਾ ਮੋਢਾ ਹੁੰਦਾ, ਯੂ ਐਸ ਏ ਤੋਂ ਹੀ ਮੰਗਾਉਂਦੇ ਆ, ਅਮਰੀਕਾ ਤੋਂ। ਉਹ ਮੈਟਲ, ਟਾਈਟੇਨੀਅਮ ਮੈਟਲ ਮਿਕਸ ਉਹ ਜੋੜ ਹੁੰਦਾ ਵਾ। ਫਿਰ ਉਹ ਕੱਢ ਕੇ ਤੇ ਉਹ ਪਾਉਣਾ ਇਹਨਾਂ ਨੇ। ਮਤਲਬ ਇੰਨੀ ਵੱਡੀ ਸਰਜਰੀ, ਤੇ ਪਹਿਲਾਂ ਇਹਦੇ ਨਾਲ ਦੀਆਂ ਸਰਜਰੀਆਂ ਤੁਸੀਂ ਹੈਰਾਨ ਹੋ ਜਾਓਗੇ, ਘੱਟੋ ਘੱਟ ਚਾਰ ਪੰਜ ਸੌ ਸਰਜਰੀਆਂ ਸਾਡੇ ਹਸਪੀਟਲ 'ਚ ਹੋ ਗਈਆਂ ਨੇ। ਮਤਲਬ ਪਹਿਲਾਂ ਆਲਰੇਡੀ ਆ ਮੋਢਾ ਵੀ, ਬਾਹਾਂ ਵੀ ਤੇ ਅਰਕ ਵੀ, ਆ ਗੁੱਟ ਤੱਕ ਸਾਰਾ ਹੀ ਅੰਦਰੋਂ ਮੈਟਲ ਨਾਲ ਹੀ ਕਵਰ ਕੀਤਾ ਸੀਗਾ, ਕਿਉਂਕਿ ਆ ਹੱਡੀ ਬੁਰੀ ਤਰ੍ਹਾਂ ਕਰੈਸ ਹੋ ਗਈਆਂ ਸੀ, ਟੁੱਟ ਗਈਆਂ ਸੀ, ਨਹੀਂ ਸਹੀ ਹੋ ਸਕਦੀਆਂ। ਅਸੀਂ ਵਿੱਚੇ ਮੋਢਾ, ਵਿੱਚੇ ਅਰਕ, ਦੋਨੇ ਚੀਜ਼ਾਂ ਬਦਲਤੀਆਂ ਸੀਗੀਆਂ। ਮਰੀਜ਼ ਇਸ ਟਾਈਮ ਉਸੇ ਹੱਥ ਨਾਲ ਰੋਟੀ ਖਾਂਦਾ। ਤੇ ਇਹ ਵੇਖੋ ਵੀਰੇ, ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਪ੍ਰਮਾਤਮਾ ਨੇ ਸਾਨੂੰ ਇੰਨਾ ਵਧੀਆ ਜੌਬ ਦਿੱਤੀ ਹੈ ਕਿ ਅਸੀਂ ਦੇਖੋ ਸੇਵਾ ਦੇ ਨਾਲ ਦੀ ਨਾਲ ਹੋ ਰਹੀ ਹੈ। ਘੱਟੋ ਘੱਟ ਤਿੰਨ ਚਾਰ ਲੱਖ ਦਾ ਕੰਮ ਆ, ਚਾਰ ਪੰਜ ਲੱਖ ਦਾ ਕੰਮ ਆ ਘੱਟੋ ਘੱਟ।
ਉਹਨਾਂ ਦੇ ਗੋਡੇ ਵੀ ਅਲੱਗ।
ਹਾਂਜੀ, ਤੇ ਇਹ ਇੱਥੇ ਇਹਨਾਂ ਦਾ ਬਸ ਉਹ ਜਿਹੜਾ ਵਿੱਚ ਪੈਣਾ ਨਾ, ਮੋਢਾ ਪੈਣਾ, ਜਿਹੜਾ ਸੋਲ ਸੋ ਸ਼ੋਲਡਰ ਪੈਣਾ ਵਿੱਚ, ਉਹਦੇ ਪੈਸੇ ਹੀ ਲੈਣੇ ਆ। ਬਾਕੀ ਸਾਡੇ ਹਸਪੀਟਲ ਦਾ ਕੋਈ ਖਰਚਾ ਨਹੀਂ, ਡਾਕਟਰ ਦੀ ਫੀਸ ਫ੍ਰੀ ਹੈ।
ਤੁਮ ਹੀ ਸਜਣ।